बहुत प्राचीन मंदिर है। हम 30-35 साल से जहाँ पर आते हैं, जहाँ के श्रद्धालु में शिव भोलेनाथ में बड़ी भक्ता है। बड़े प्रेम से जहाँ पे रुद्र अभिषेक भी किया जाता है। सबकी मनोकामना जहाँ पर पूरी होती है।
ਸਾਵਣ ਦੇ ਮਹੀਨੇ ਪੂਰੇ ਹੀ ਰੌਣਕਾਂ ਲੱਗਦੀਆਂ, ਭਗਤ ਆਉਂਦੇ ਨੇ, ਜਲ ਚੜਾਉਂਦੇ ਨੇ। ਅੱਜ ਲਾਸਟ ਸੋਮਵਾਰ ਹੈਗਾ, ਸਭ ਨੇ ਵਰਤ ਰੱਖਿਆ, ਉਦਯਾਪਨ ਹੋ ਰਿਹਾ, ਧੂਮਧਾਮ ਨਾਲ ਸਾਰੇ ਆ ਰਹੇ ਨੇ ਭਗਤ।
ਬਹੁਤ ਅੱਛਾ ਲੱਗਦਾ ਇਸ ਮੰਦਿਰ 'ਚ ਆ ਕੇ। ਅਸੀਂ 40 ਸਾਲ ਤੋਂ ਜੁੜੇ ਹੋਏ ਹਾਂ ਇਸ ਮੰਦਿਰ ਨਾਲ ਔਰ ਬਹੁਤ ਹੀ ਅੱਛਾ ਲੱਗਦਾ ਹੈ ਔਰ ਮਨ ਲੱਗਦਾ ਹੈ।
ਆਸਥਾ ਹੈ ਪਰਮਾਤਮਾ ਦੇ ਵਿੱਚ ਤੁਹਾਡੀ?
ਸਾਡੀ ਉਹ ਤੇ ਅਸੀਂ ਬਿਆਨ ਨਹੀਂ ਕਰ ਸਕਦੇ, ਉਹ ਤਾਂ ਪਰਮਾਤਮਾ ਹੀ ਜਾਣਦਾ ਹੈ। ਅਸੀਂ ਤੇ ਆਪਣੀ ਆਸਥਾ ਦੇ ਨਾਲ ਹੀ ਆਉਂਦੇ ਹਾਂ।
ਸਰੂਪ ਵੀ ਭਗਵਾਨ ਸ਼ਿਵ ਦਾ ਇਤਨਾ ਸੁੰਦਰ ਹੈ ਇੱਥੇ ਕਿ ਇੱਥੇ ਅੰਦਰ ਜਾਂਦੇ ਹੀ ਨਾ ਇੱਕ ਬੜੀ ਅੱਛੀ ਵਾਈਬਸ ਆਉਂਦੀਆਂ ਨੇ, ਬੜੀ ਅੱਛੀ ਫੀਲਿੰਗਸ ਹੁੰਦੀ ਹੈ, ਆਸ਼ੀਰਵਾਦ ਮਿਲਦਾ ਹੈਗਾ।
ਹਰ ਹਰ ਮਹਾਦੇਵ। ਹੁਣੇ ਮੌਜੂਦ ਹਾਂ ਮੈਂ ਲੁਧਿਆਣਾ ਦੇ ਇੱਕ ਅਜਿਹੇ ਪ੍ਰਾਚੀਨ ਮੰਦਿਰ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਅੱਜ ਸ਼ਰਾਵਣ ਮਾਸ ਦਾ ਆਖਰੀ ਸੋਮਵਾਰ ਹੈ ਤੇ ਉੱਥੇ ਹੀ ਭਗਤਾਂ ਦੀ ਜਿਹੜੀ ਹੈ ਕਤਾਰ ਲਗਾਤਾਰ ਬਣੀ ਹੋਈ ਹੈ। ਲਗਾਤਾਰ ਭਗਤ ਪਹੁੰਚ ਰਹੇ ਨੇ ਕਤਾਰਾਂ ਦੇ ਵਿੱਚ ਤੇ ਭਗਵਾਨ ਭੋਲੇਨਾਥ ਦੇ ਚਰਨਾਂ ਦੇ ਵਿੱਚ ਆਪਣੇ ਸ਼ਰਧਾ ਦੇ ਫੁੱਲ ਅਰਪਣ ਕਰਦੇ ਹੋਏ ਨਜ਼ਰ ਆ ਰਹੇ ਨੇ। ਨਾਲ ਹੀ ਜਿਹੜੇ ਨੰਦੀ ਮਹਾਰਾਜ ਨੇ, ਉਹਨਾਂ ਦੇ ਕੰਨਾਂ ਦੇ ਵਿੱਚ ਆਪਣੀ ਜਿਹੜੀ ਹੈ ਆਸਥਾ, ਆਪਣੇ ਜਿਹੜੇ ਮੰਨਤ ਹੈ, ਉਹਨਾਂ ਨੂੰ ਉਹਨਾਂ ਦੇ ਕੰਨਾਂ ਦੇ ਵਿੱਚ ਦੱਸਦੇ ਹੋਏ ਨਜ਼ਰ ਆ ਰਹੇ ਨੇ, ਤਾਂ ਕਿ ਜਿਹੜੇ ਭਗਵਾਨ ਭੋਲੇਨਾਥ ਨੂੰ ਜਾ ਕੇ ਉਹ ਦੱਸਣ, ਕਿਉਂਕਿ ਕਿਹਾ ਜਾਂਦਾ ਹੈ ਕਿ ਜਦ ਨੰਦੀ ਮਹਾਰਾਜ ਜੀ ਨੂੰ ਕੋਈ ਗੱਲ ਕਹੀ ਜਾਂਦੀ ਹੈ ਤਾਂ ਉਹ ਜਾ ਕੇ ਜਦ ਆਪਣੇ ਸਵਾਮੀ ਨੂੰ ਦੱਸਦੇ ਨੇ, ਉਹ ਜਿਹੜੀ ਮੰਨਤ ਹੈ ਜਲਦ ਪੂਰੀ ਹੁੰਦੀ ਹੈ। ਤੇ ਉੱਥੇ ਹੀ ਅੱਜ ਸਾਵਨ ਮਾਸ ਦਾ ਆਖਰੀ ਸੋਮਵਾਰ ਹੈ। ਲਗਾਤਾਰ ਜਿਹੜੇ ਭਗਤ ਨੇ ਪਹੁੰਚ ਰਹੇ ਨੇ ਤੇ ਕੋਈ ਆਪਣੀ ਸ਼ਰਧਾ ਦੇ ਅਨੁਸਾਰ ਕੋਈ ਬੇਲ ਪੱਤਰ ਅਰਪਣ ਕਰ ਰਿਹਾ ਭਗਵਾਨ ਨੂੰ, ਕੋਈ ਸ਼ੱਕਰ ਤੇ ਨਾਲ ਹੀ ਦੁੱਧ ਨਾਲ ਜਿਹੜਾ ਹੈ ਅਭਿਸ਼ੇਕ ਲਗਾਤਾਰ ਹੁੰਦਾ ਹੋਇਆ ਨਜ਼ਰ ਆ ਰਿਹਾ। ਤੇ ਹੁਣ ਵੀ ਸਵੇਰ ਤੋਂ ਜਿਹੜੀ ਹੈ ਇਹ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ। ਲਗਾਤਾਰ ਜਿਹੜੇ ਭਗਤ ਪਹੁੰਚ ਰਹੇ ਨੇ ਤੇ ਸਾਰੇ ਜਿੰਨੇ ਵੀ ਭਗਤ ਨੇ ਉਹਨਾਂ ਦੇ ਮੂੰਹ ਤੋਂ ਇੱਕ ਹੀ ਸ਼ਬਦ ਜਿਹੜਾ ਹੈ ਨਿਕਲ ਰਿਹਾ, ਜੈ ਜੈ ਸ਼ੰਕਰ, ਜੈ ਜੈ ਸ਼ੰਕਰ। ਤੇ ਹਰ ਪਾਸੇ ਜਿਹੜੇ ਹੈ ਲੋਕਾਂ ਦੇ ਚਿਹਰੇ ਦੇ ਉੱਤੇ ਇੱਕ ਖੁਸ਼ੀ ਨਜ਼ਰ ਆ ਰਹੀ ਹੈ, ਕਿਉਂਕਿ ਅੱਜ ਸ਼ਰਾਵਣ ਮਾਸ ਦਾ ਜਿਹੜਾ ਹੈ ਆਖਰੀ ਸੋਮਵਾਰ ਹੈ ਤੇ ਆਪਣੇ ਜਿਹੜੇ ਆ ਨਤਮਸਤਕ ਹੁੰਦੇ ਹੋਏ ਨਜ਼ਰ ਆ ਰਹੇ ਨੇ। ਭਗਤਾਂ ਦੇ ਨਾਲ ਵੀ ਜਿਹੜੀ ਹੈ ਗੱਲਬਾਤ ਕਰਦੇ ਆ ਕਿ ਉਹਨਾਂ ਦੇ ਲਈ ਇਹ ਆਖਰੀ ਸੋਮਵਾਰ ਕਿੰਨਾ ਕੁ ਜਿਹੜਾ ਹੈ ਮਹੱਤਵ ਰੱਖਦਾ ਹੈ। ਸੋ ਦੇਖ ਸਕਦੇ ਹੋ ਸ਼ਿਵ ਪਰਿਵਾਰ, ਭਗਵਾਨ ਗਣੇਸ਼ ਜੀ ਦੀ ਜਿਹੜੀ ਇਹ ਪ੍ਰਤਿਮਾ ਹੈ, ਜਿਹੜੇ ਉਹਨਾਂ ਦਾ ਸਰੂਪ ਹੈ, ਕਿੰਨੀ ਕੁ ਸੋਹਣੀ ਸਜਾਵਟ ਕੀਤੀ ਹੋਈ ਹੈ। ਕਿੰਨਾ ਕੁ ਜਿਹੜਾ ਹੈ ਮਹੱਤਵ ਤੁਹਾਡੇ ਲਈ ਇਹ ਦਿਨ ਰੱਖਦਾ ਹੈ?
ਬਹੁਤ, ਹਾਂ, ਬਹੁਤ ਜ਼ਿਆਦਾ। ਮਨ ਖੁਸ਼ ਹੋਇਆ ਦੇਖ ਕੇ। ਦੇਖ ਕੇ ਵਾਤਾਵਰਨ ਵੀ ਬਹੁਤ ਵਧੀਆ, ਮੰਦਿਰ ਹੈ, ਸਾਰਾ ਕੁਝ ਬਹੁਤ ਦੇਖ ਕੇ ਬਹੁਤ ਮਨ ਖੁਸ਼ ਹੋਇਆ।
ਮਾਤਾ ਜੀ, ਆਮ ਤੌਰ ਤੇ ਜਿਹੜੇ ਮੰਦਿਰ ਹੈ, ਮੰਦਿਰਾਂ ਦੇ ਕਪਾਟ ਜਿਹੜੇ 12 ਵਜੇ ਬੰਦ ਹੋ ਜਾਂਦੇ ਨੇ, ਬਟ ਅੱਜ ਆਖਰੀ ਸੋਮਵਾਰ ਹੈ ਤੇ ਸਵੇਰ ਤੋਂ ਲਗਾਤਾਰ ਜਿਹੜੇ ਆ ਭਗਤਾਂ ਦੀ ਜਿਹੜੀ ਕਤਾਰ ਪਹੁੰਚ ਰਹੀ ਹੈ। ਹੁਣ ਵੀ ਦੇਖੋ ਕਿੰਨੇ ਭਗਤ ਪਹੁੰਚੇ ਹੋਏ ਨੇ, ਕਿੰਨੀ ਖੁਸ਼ੀ ਹੁੰਦੀ ਹੈ।
ਰਸ਼ ਬਹੁਤ ਹੈ ਨਾ ਜੀ, ਇਸ ਕਰਕੇ ਸਾਰਾ ਦਿਨ ਹੀ ਚੱਲਦਾ ਰਹਿਣਾ ਹਾਂ।
ਜੀ।
ਸੋ ਦੇਖ ਸਕਦੇ ਹੋ, ਇਹ ਭਗਤਾਂ ਦੀ ਕਤਾਰ ਹੈ, ਲਗਾਤਾਰ ਪਹੁੰਚ ਰਹੇ। ਮਾਤਾ ਜੀ, ਇੱਕ ਮਿੰਟ, ਇੱਕ ਮਿੰਟ। ਬਹੁਤ ਜ਼ਿਆਦਾ ਖੁਸ਼ ਨਜ਼ਰ ਆ ਰਹੇ, ਲਗਾਤਾਰ ਭਗਵਾਨ ਭੋਲੇਨਾਥ ਦਾ ਨਾਂ ਜਪ ਕਰ ਰਹੇ ਹੋ ਜੀ। ਮਾਤਾ ਜੀ, ਅੱਜ ਆਖਰੀ ਸੋਮਵਾਰ, ਕੀ ਕਹਿਣਾ ਚਾਹੁੰਦੇ ਹੋ?
ये बहुत प्राचीन मंदिर है। हम 30-35 साल से जहाँ पर आते हैं, जहाँ के श्रद्धालु में शिव भोलेनाथ में बड़ी भक्ता है। बड़े प्रेम से जहाँ पे रुद्र अभिषेक भी किया जाता है। सबकी मनोकामना जहाँ पर पूरी होती हैं। बोलो शंकर भगवान की जय।
ਮਾਤਾ ਜੀ, ਲਗਾਤਾਰ ਨਾਮ ਜਪ ਕਰ ਰਹੇ ਹੋ ਪਰਮਾਤਮਾ ਦਾ, ਅੱਜ ਆਖਰੀ ਸੋਮਵਾਰ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਕਿਰਪਾ ਹੈ ਪ੍ਰਭੂ ਦੀ, ਬਹੁਤ ਅੱਛਾ ਲੱਗਦਾ ਇਸ ਮੰਦਿਰ 'ਚ ਆ ਕੇ। ਅਸੀਂ 40 ਸਾਲ ਤੋਂ ਜੁੜੇ ਹੋਏ ਹਾਂ ਇਸ ਮੰਦਿਰ ਨਾਲ ਔਰ ਬਹੁਤ ਹੀ ਅੱਛਾ ਲੱਗਦਾ ਹੈ ਔਰ ਮਨ ਲੱਗਦਾ ਹੈ। ਔਰਾ ਬਹੁਤ ਅੱਛਾ ਇਸ ਮੰਦਿਰ ਦਾ। ਔਰ
ਕਿੰਨੀ ਕੁ ਆਸਥਾ ਹੈ ਪਰਮਾਤਮਾ ਦੇ ਵਿੱਚ ਤੁਹਾਡੀ?
ਸਾਡੀ? ਉਹ ਤੇ ਅਸੀਂ ਬਿਆਨ ਨਹੀਂ ਕਰ ਸਕਦੇ, ਉਹ ਤਾਂ ਪਰਮਾਤਮਾ ਹੀ ਜਾਣਦਾ ਹੈ। ਅਸੀਂ ਤੇ ਆਪਣੀ ਆਸਥਾ ਦੇ ਨਾਲ ਹੀ ਆਉਂਦੇ ਹਾਂ। ਇਸ ਉਮਰ ਦੇ ਵਿੱਚ ਵੀ ਉਹ ਲੈ ਆਂਦਾ ਦਾ ਮਤਲਬ
ਨਹੀਂ ਹੈ ਉਹਨਾਂ ਆਸਥਾ ਨੂੰ ਬਿਆਨ।
ਇਸ ਉਮਰ ਦੇ ਵਿੱਚ ਲੈ ਆਂਦਾ ਦਾ ਮਤਲਬ ਕਿ ਸਾਡੇ ਵਾਸਤੇ ਬਹੁਤ ਕਿਰਪਾ ਹੈ ਉਹਦੀ।
ਜੀ। ਬਸ। ਮਾਤਾ ਜੀ, ਵਰਤ ਕਰਦੇ ਹੋ ਇਹਨਾਂ ਸਾਵਨ ਮਾਸ ਦੇ ਵਿੱਚ, ਫਾਸਟਿੰਗ?
ਹਾਂਜੀ।
ਕਿੰਨੇ ਕੁ ਵਰਤ ਕੀਤੇ ਹੈ ਪੂਰੇ ਸੋਮਵਾਰ?
ਚਾਰ ਕਰ ਲਏ, ਹੁਣ ਸੱਤ ਕਰਕੇ ਫਿਰ ਉਦਿਆਪਨ ਕਰਾਂਗੇ।
ਕਠਿਨਾਈ ਹੁੰਦੀ ਹੈ ਇਹਨਾਂ ਵਰਤ ਨੂੰ ਰੱਖਣ ਦੀ?
ਸਾਨੂੰ ਤਾਂ ਕੋਈ ਨਹੀਂ ਹੁੰਦੀ, ਅਸੀਂ ਤਾਂ ਫਲਾਹਾਰੀ ਕਰਨੇ ਆ, ਅਨਾਜ ਨਹੀਂ ਖਾਂਦੇ।
ਅਨਾਜ ਨਹੀਂ ਖਾਂਦੇ?
ਨਹੀਂ।
ਤੇ ਫਲਾਹਾਰ ਦੇ ਵਿੱਚ ਪਾਣੀ? ਪਾਣੀ?
ਪਾਣੀ ਐਂਡ ਚਾਹ, ਦੁੱਧ, ਬਸ ਇਹੀ ਕੁਛ ਲਈਦਾ ਹੈ।
ਸੋ ਲੋਕਾਂ ਦੀ, ਜਿਹੜੇ ਭਗਤ ਨੇ, ਇਹਨਾਂ ਦੀ ਆਸਥਾ ਦੇਖੋ। ਹਰ ਅੱਜ ਆਖਰੀ ਸੋਮਵਾਰ ਦੇ ਮੈਂ ਇੱਕ ਵਾਰੀ ਤਸਵੀਰਾਂ ਦਿਖਾਵਾਂ ਤੁਹਾਨੂੰ, ਕੈਮਰਾਮੈਨ ਨੂੰ ਕਹੂੰਗਾ ਪਿੱਛੇ ਤਸਵੀਰਾਂ ਦਿਖਾਣ। ਜਦ ਆਪਾਂ ਕਵਰੇਜ ਸ਼ੁਰੂ ਕੀਤੀ, ਸਾਨੂੰ ਵੀ ਇਹ ਸੀਗਾ ਕਿ 12 ਵਜੇ ਤੱਕ ਜਿਹੜੇ ਮੰਦਿਰ ਦੇ ਕਪਾਟ ਬੰਦ ਹੋ ਜਾਣਗੇ, ਬਟ ਕਿਤੇ ਨਾ ਕਿਤੇ ਜਿਹੜੇ ਭਗਤ ਹੁਣ ਵੀ ਪਹੁੰਚ ਰਹੇ ਨੇ। ਲਗਾਤਾਰ ਭਗਤਾਂ ਦੇ ਚਿਹਰੇ ਦੇ ਉੱਤੇ ਖੁਸ਼ੀ ਨਜ਼ਰ ਆ ਰਹੀ ਹੈ। ਲਗਾਤਾਰ ਜਿਹੜਾ ਹੈ ਬੰਮ ਭੋਲੇ ਦੇ ਜੈਕਾਰੇ ਦੇ ਨਾਲ ਮੰਦਿਰ ਵਿੱਚ ਜੈਕਾਰੇ ਗੂੰਜਦੇ ਹੋਏ ਨਜ਼ਰ ਆ ਰਹੇ ਨੇ। ਲਗਾਤਾਰ ਭਗਤਾਂ ਦੀ ਜਿਹੜੇ ਹੈ ਕਤਾਰ ਹੈ ਲੰਬੀ ਹੁੰਦੀ ਜਾ ਰਹੀ ਹੈ। ਸੋ ਭਗਤ ਆਏ ਹੋਏ ਨੇ ਨਤਮਸਤਕ ਹੋਣ ਵਾਸਤੇ। ਸਰ, ਅੱਜ ਸੋਮਵਾਰ ਆਖਰਲਾ ਹੈ ਸਾਵਨ ਮਾਸ ਦਾ, ਕਿੰਨੇ ਕੁ ਮਹੱਤਵਤਾ ਤੁਹਾਡੇ ਲਈ ਰੱਖਦਾ ਹੈ ਆਖਰੀ ਸੋਮਵਾਰ?
ਹਰ ਹਰ ਮਹਾਦੇਵ, ਬੰਮ ਬੰਮ ਭੋਲੇ। ਭੋਲੇਨਾਥ ਦੀ ਅਸੀਮ ਕਿਰਪਾ ਜੀ। ਸਾਵਨ ਦੇ ਮਹੀਨੇ ਪੂਰੇ ਹੀ ਰੌਣਕਾਂ ਲੱਗਦੀਆਂ, ਭਗਤ ਆਉਂਦੇ ਨੇ, ਜਲ ਚੜ੍ਹਾਉਂਦੇ ਨੇ। ਅੱਜ ਲਾਸਟ ਸੋਮਵਾਰ ਹੈਗਾ, ਸਭ ਨੇ ਵਰਤ ਰੱਖਿਆ, ਉਦਿਆਪਨ ਹੋ ਰਿਹਾ, ਧੂਮਧਾਮ ਨਾਲ ਸਾਰੇ ਆ ਰਹੇ ਨੇ ਭਗਤ। ਬਹੁਤ ਹੀ ਮਤਲਬ ਪ੍ਰਾਚੀਨ ਮੰਦਿਰ ਹੈ ਇਹ, ਠੀਕ ਹੈ ਜੀ। ਬਹੁਤ ਸ਼ਰਧਾ ਲੋਕਾਂ ਦੀ ਜੁੜੀ ਹੋਈ ਹੈ ਇਸ ਮੰਦਿਰ ਦੇ ਨਾਲ। ਬਹੁਤ ਹੀ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਸਭ ਦੀਆਂ। ਭੋਲੇਨਾਥ ਸਭ ਤੇ ਕਿਰਪਾ ਬਰਸਾਉਂਦੇ ਨੇ। ਬਹੁਤ ਹੀ ਮਹਿਮਾ ਹੈ ਜੀ ਇਸ ਮੰਦਿਰ ਦੀ। ਹਰ ਹਰ ਮਹਾਦੇਵ, ਜੈ ਜੈ ਭੋਲੇਨਾਥ।
ਕਿੱਦਾਂ ਦਾ ਅੱਜ ਵਾਤਾਵਰਣ ਲੱਗ ਰਿਹਾ?
ਦੇਖੋ ਜੀ, ਸਾਵਣ ਦਾ ਸੋਮਵਾਰ ਜਿਹੜਾ ਚਾਰ ਹੁੰਦਾ, ਉਹਦਾ ਬਹੁਤ ਮਹੱਤਵ ਹੋਏਗਾ ਤੇ ਅੱਜ ਆਖਰੀ ਸੋਮਵਾਰ ਹੈਗਾ ਸਾਵਣ ਦਾ। ਤੇ ਅੱਜ ਦੇ ਦਿਨ ਬਹੁਤ ਲੋਕ ਜਿਹੜਾ ਹੈ ਨਾ ਪੂਜਾ ਪਾਠ ਕਰਨ ਆਏ ਹੈਗੇ, ਇੱਥੇ ਮੰਦਰ ਦੇ ਇਕੱਠੇ ਹੋਏ ਹੈਗੇ ਔਰ ਇਸ ਮੰਦਰ ਦੀ ਮਹੱਤਤਾ ਬਹੁਤ ਹੈਗੀ ਤੇ ਸਰੂਪ ਵੀ ਭਗਵਾਨ ਸ਼ਿਵ ਦਾ ਇਤਨਾ ਸੁੰਦਰ ਹੈ ਇੱਥੇ ਕਿ ਇੱਥੇ ਅੰਦਰ ਜਾਂਦੇ ਹੀ ਨਾ ਇੱਕ ਬੜੀ ਅੱਛੀ ਵਾਈਬਸ ਆਉਂਦੀਆਂ ਨੇ, ਬੜੀ ਅੱਛੀ ਫੀਲਿੰਗਸ ਹੁੰਦੀ ਹੈ, ਆਸ਼ੀਰਵਾਦ ਮਿਲਦਾ ਹੈਗਾ ਤੇ ਸਾਰੇ ਆਉਂਦੇ ਹੈਗੇ। ਬਾਕੀ ਹੋਰ ਸਭ ਨੂੰ ਮੇਰੀ ਤੇ ਰਿਕੁਐਸਟ ਇਹੀ, ਅਪੀਲ ਇਹੀ ਹੈ ਕਿ ਹਰ ਸਵੇਰੇ ਕਿਸੇ ਕੰਮ ਜਾਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਈਸ਼ਵਰ ਦੇ ਦਰਸ਼ਨ ਕਰਕੇ ਹੀ ਨਿਕਲਣ ਆਪਣੇ ਕੰਮ ਧੰਦੇ 'ਚ। ਠੀਕ ਹੈ ਜੀ, ਸ਼ੁਕਰੀਆ ਬਹੁਤ।
ਸੋ ਪੰਡਤ ਜੀ ਸਾਡੇ ਨਾਲ ਨੇ, ਗੱਲਬਾਤ ਕਰ ਰਹੇ ਹਾਂ। ਜੈ ਸ਼ੰਕਰ ਪੰਡਤ ਜੀ।
जय माता दी, जय माता दी।
पंडित जी, सावन के आखिरी सोमवार की महत्वता क्या है?
सोमवार सभी एक जैसे ही हैं। ये श्रावण महीना की महत्ता है। श्रावण महीना जब चातुर्मास प्रारंभ होता है और श्रावण महीना आता है, ये भगवान विशेषकर शिव जी की आराधना के लिए बहुत विशिष्ट माना जाता है। एक जगह रह करके 30 दिन लगातार श्रावण महीना में भगवान शिव का रुद्राभिषेक, ओम नमः शिवाय इस मंत्र का जाप, महामृत्युंजय का जाप अथवा कोई भी पुराण की कथा पढ़े, ये माना जाता है। जो सोमवार हैं, हमारे यहाँ महीना दो होते हैं, पूर्णमासी से पूर्णमासी और संक्रांति से संक्रांति। पूर्णमासी से पूर्णमासी ये चांद्रमास माना जाता है, संक्रांति से संक्रांति इसको सौर्य मास कहते हैं। तो चांद्रमास पहले शुरू हुआ, पिछले 10 जुलाई से श्रावण मास शुरू हुआ और 9 अगस्त तक श्रावण मास ये चांद्रमास है, पूर्णमासी से पूर्णमासी चांद्रमास है। उसके अनुसार आज का सोमवार लास्ट है। जो संक्रांति से मानते हैं श्रावण, बहुत से हमारे महानुभाव हैं, भगवान सूर्य एक राशि से जब दूसरी राशि में प्रवेश करते हैं उसको संक्रांति कहते हैं। तो अब की बार भगवान सूर्य सिंह राशि में प्रवेश करेंगे। अभी ये कर्क राशि में चल रहे हैं। कर्क राशि रहेगी 15 तारीख तक। 15 तारीख तक सूर्य कर्क राशि में रहेंगे, तो सौर मास के अनुसार 15 तारीख तक श्रावण महीना है और 16 तारीख को प्रवेश कर जाएंगे सिंह राशि में, तो सौर मास के अनुसार वो भादो महीना माना जाएगा। और चांद्रमास के अनुसार 9 तारीख ये श्रावण महीना है, क्योंकि सावन की जो पूर्णिमा है वही चांद्रमास का लास्ट तिथि मानी जाती है, उसी को रक्षाबंधन मानते हैं। और उसके अनुसार आज लास्ट सोमवार है चांद्रमास का, जिसको उद्यापन करना है और अभिषेक करना है, कुछ भी श्रावण महीने का कोई भी शुभ पूजन करना है, आज उसका लास्ट है।
ਕੋਈ ਭਗਤਾਂ ਦੇ ਲਈ ਵਿਸ਼ੇਸ਼ ਸੰਦੇਸ਼?
भक्तों के लिए विशेष संदेश यही है कि जिन्होंने इस साल किया, अगले साल सोचें कि हम और विधि विधान से और संलग्नता के साथ भगवान की आराधना करें, शिव जी की आराधना करें और दूसरों को भी प्रेरणा दें, अपने मित्रों को, दोस्तों को भी प्रेरणा दें कि भगवान शिव की आराधना करें। आराधना व्यक्ति करता है तो उससे निर्मल बुद्धि मिलती है। निर्मल बुद्धि मिलती है तो व्यक्ति सन्मार्ग में चलता है। वो किसी का अपमान नहीं कर सकता, किसी का अपकार नहीं कर सकता, दुष्कर्म नहीं कर सकता और सही रास्ते में चलता है, क्योंकि भगवान की प्रेरणा से उसको बुद्धि मिलती है। भगवान यही कहते हैं, जो मेरा आश्रय लेता है, मेरा स्मरण करता है, मुझे पूजता है, ददामि बुद्धि योगम तम येन माम उपयान्ति ते, मैं उसको बुद्धि देता हूँ। बुद्धि योग, निर्मल बुद्धि, सन्मार्ग में चलने की बुद्धि देता हूँ। ये भगवान के वचन हैं, इसलिए करना चाहिए।
ਸੋ ਤੁਸੀਂ ਦੇਖਿਆ ਕਿਸ ਤਰੀਕੇ ਮੰਦਰਾਂ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ। ਆਖਰੀ ਸੋਮਵਾਰ ਦੇ ਦਿਨ ਜਿਹੜੇ ਭਗਤਾਂ ਦੀ ਲਾਈਨ ਲੱਗੀ ਹੋਈ ਸੀ, ਕਤਾਰਾਂ ਦੇ ਵਿੱਚ ਭਗਤ ਪਹੁੰਚ ਰਹੇ ਸੀ ਤੇ ਪ੍ਰਭੂ ਦੇ ਚਰਨਾਂ ਦੇ ਵਿੱਚ ਆਪਣੀ ਹਾਜ਼ਰੀ ਲਗਾਉਂਦੇ ਹੋਏ ਨਜ਼ਰ ਆਏ। ਤੇ ਉੱਥੇ ਹੀ ਅਸੀਂ ਆਸ ਕਰਦੇ ਹਾਂ ਕਿ ਇਹ ਸ਼ਰਾਵਣ ਮਾਸ ਤੁਹਾਡੇ ਲਈ ਵੀ ਜਿਹੜੀ ਹੈ ਨਈ ਆਸਥਾ, ਨਈ ਉਮੰਗ ਲੈ ਕੇ ਆਇਆ ਹੋਊਗਾ। ਤੇ ਦੇਖਦੇ ਰਹੋ Ludhiana Live. ਅਗਲੀ ਅਪਡੇਟ ਦੇ ਨਾਲ ਫਿਰ ਤੋਂ ਰੂਬਰੂ ਹੋਵਾਂਗੇ। ਲੁਧਿਆਣਾ ਤੋਂ ਕੈਮਰਾ ਪਰਸਨ ਦੀਪਕ ਕੁਮਾਰ ਦੇ ਨਾਲ ਮੈਂ ਅਮਿਤ, ਜੈ ਸ਼ੰਕਰ।